ਖਬਰ ਲੈਨੇ ਫਤਿਹਗੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਵਿਖੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਾਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਤੇ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਆਰੰਭਤਾ ਹੋ ਤੇ ਸ਼ੀਦੀ ਸਭਾ ਵਿੱਚ ਲੱਖਾਂ ਦੇ ਦੀਦਾਰ ਵਿੱਚ ਸੰਗਤ ਨਮਸਤ ਘੋਰੀ ਹੈ ਭਾਈ ਗੁਰਪ੍ਰੀਤ ਸਿੰਘ ਰੰਦਾਵਾ ਗੁਰਦੁਆਰਾ ਜੋਤੀਸਰੂਪ ਸਾਹਿਬ ਦੇ ਗਿਆਨੀ ਅਤਰ ਸਿੰਘ ਨੇ ਕਿ ਆ ਕਿ ਛੋਟੇ ਸਾਹਿਬ ਜਦੋਂ ਦੀ ਅਦੁੱਤੀ ਸ਼ਾਦਤ ਤੇ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਤੇ ਜਿਨ੍ਹਾਂ ਦੀ ਸੰਪੂਰਨ ਸਮਾਪਤੀ 28 ਦਸੰਬਰ ਨੂੰ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਵਿਖੇ ਕੀਤੀ ਜਾਵੇਗੀ ਤੇ ਇਸ ਤੋਂ ਪਹਿਲਾਂ ਲੋਕ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਤੋਂ ਆਰੰਭ ਹੋਵੇਗਾ। ਜਿਸ ਸੰਪੂਰਨ ਸਮਾਪਤੀ ਗੁਰਦੁਆਰਾ ਜੋਤੀਸਰੂਪ ਸਾਹਿਬ ਵਿਖੇ ਕੀਤੀ ਜਾਵੇਗੀ ਤੇ ਭਾਈ ਗੁਰਪ੍ਰੀਤ ਸਿੰਘ ਰੰਦਾਵਾਲ ਨੇ ਕਿਹਾ ਕਿ ਛੋਟੇ ਸਾਹਿਬ ਜਦ ਤੇ ਮਾਤਾ ਗੁਜਰੀ ਜੀ ਦੀ ਸੁਬਾ ਸਰਾਦੀ ਕਚੈਰੀ ਵਿੱਚ ਪਹਿਲੀ ਪੇਸੀ ਸੀ ਤੇ ਮੁਗਲ ਹਕੂਮਤ ਨੇ ਗੁਰੂ ਸਾਹਿਬ ਦੇ ਲਾਲਾਂ ਨੂੰ ਤੁਸੀਂ ਇਹ ਦਿੱਤੇ ਪਰ ਉਹ ਡੋਲੇ ਨਹੀਂ ਸਨ ਤੇ ਜਿਨ੍ਹਾਂ ਦੀ ਸ਼ਹਾਦਤ ਉਹ ਨੌਜਵਾਨ ਪੀੜ੍ਹੀ ਸੇਤ ਲਾਗੀ ਗੁਰਸਿੱਖੀ ਜੀਵਨ ਅਪਣਾਉਣ ਦੀ ਲੋੜ ਹੈ। ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਸਰ ਗਿੱਲ ਨੇ ਕਿਹਾ ਕਿ ਲੱਖਾਂ ਦੀ ਤਦਾਰ ਵਿਛੀ ਦੰਦੀ ਤਰਤੀ ਗੁਰਦੁਆਰਾ ਸ਼੍ਰੀ ਪਤੇਗੜ ਸਾਹਿਬ ਕੇ ਸੰਗਤ ਇਸ ਪਰ ਵਿਚਨ ਮਸਤਕ ਹੁੰਦੀ ਹੈ ਸੰਗਤੇ ਆਮਦਨ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਜਿਵੇਂ ਕਿ ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗ੍ਰਾਂਤ ਤੋਂ ਹੀ 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਣਗੇ ਲੱਖਾਂ ਚ ਲੋਕ ਆ ਰਹੇ ਨੇ ਪ੍ਰਸ਼ਾਸਨ ਵੱਲੋਂ ਜੋ ਵੀ ਪ੍ਰਬੰਧ ਕੀਤੇ ਗਏ ਨੇ ਉਹ ਕਾਮਯਾਬ ਰਹੇ ਨੇ ਲੋਕ ਸ਼ਟਲ ਸਰਵਿਸ ਅੱਜ ਤੋਂ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਏਗੀ ਈ ਰਿਕਸ਼ਾਜ਼ ਵੀ ਅੱਜ ਤੋਂ ਸ਼ੁਰੂ ਹੋ ਜਾਣੀ ਹੈ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਲੋ ਐਂਡ ਆਰਡਰ ਮੇਨਟੇਨ ਰੱਖਣ ਤਾਂਕਿ ਜੋ ਅਸੀਂ ਕੰਮ ਕਰਨ ਲਈ ਇਨੇ ਮਹੀਨਿਆਂ ਤੋਂ ਲੱਗੇ ਹੋਏ ਆ ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਤਨੰਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਬਤੇ ਸਿੰਘ ਸਾਹਿਬ ਪਰਮ ਪੂਜਨੀਕ ਜਗਤ ਮਾਤਾ ਗੁਜਰਕੌਰ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਿਤ ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਜੀ ਪੰਥ ਵੱਲੋਂ ਜਿਹੜਾ ਸਾਂਝਾ ਸ਼੍ਰੀ ਖੰਡ ਪਾਠ ਸਾਹਿਬ ਸਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਯਾਦ ਨੂੰ ਕੋ ਇਸ ਵਕਤ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਜਿੱਥੇ ਸੂਰਜ ਕਿਰਨ ਮਿਲੇ ਜਲਕਾ ਜਲ ਹੋ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਜਿੱਥੇ ਸਹਬਜ਼ਾਦਿਆਂ ਦੇ ਪਰ ਮਾਤਾ ਜੀ ਦਾ ਸਸਕਾਰ ਹੋਇਆ ਉਸ ਅਸਥਾਨ ਤੇ ਪ੍ਰਾਤਨ ਰਿਵਾਇਤਾਂ ਔਰ ਪਰੰਪਰਾਵਾਂ ਅਨੁਸਾਰ ਅਖੰਡ ਪਾਠ ਸਾਹਿਬ ਦੀ ਅਰੰਭਤਾ ਹੋ ਚੁੱਕੀ ਹੈ ਔਰ 13 ਕੋ ਨੂੰ ਅੰਮ੍ਰਿਤ ਵੇਲੇ ਲਗਭਗ 6 ਵਜੇ ਸ੍ਰੀ ਖੰਡ ਪਾਠ ਸਾਹਿਬ ਜੀ ਦੇ ਕੋ ਪਾਈ ਜਾਣਗੇ ਔਰ ਇਸ ਵੰਦੇ ਵਿੱਚ ਸਾਰੇ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਨੇ ਮੁਕੰਮਲ ਹੋ ਚੁੱਕੇ ਨੇ ਕਿਉਂਕਿ ਸੰਗਤ ਜਿਹੜੀ ਆ ਇਸ ਵਾਰ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਆ ਤੇ ਆਉਣੀ ਵੀ ਚਾਹੀਦੀ ਆ ਕਿਉਂਕਿ ਦੁਨੀਆਂ ਦੇ ਕਿਸੇ ਵੀ ਰਹਿਬਰ ਦੀ ਐਡੀ ਵੱਡੀ ਕੁਰਬਾਨੀ ਇਸ ਸੰਸਾਰ ਤੇ ਨਹੀਂ ਹੈ ਤੀਰਥ ਇੱਕ ਹੈ ਹਿੰਦ ਵਿੱਚ ਯਾਤਰਾ ਕੇ ਲਈ ਕਟਵਾਏ ਬੇਟੇ ਬਾਪ ਨੂੰ ਜਹ ਖੁਦਾ ਕੇ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਛੇ ਪੋਹ ਤੋਂ ਲੈ ਕੇ 13 ਪੋਹ ਤੱਕ ਤੋਂ ਆਪਣਾ ਸਾਰਾ ਸਰਬੰਸ ਇਸ ਜਹਾਨ ਤੇ ਕੌਮ ਦੇ ਲਈ ਖਿਲਾ ਕੇ ਤੇ ਸਾਨੂੰ ਇਹ ਖਾਲਸਾ ਆਇਡੈਂਟੀ ਜਿਹੜੀ ਹੈ ਉਹ ਬਖਸ਼ੀ ਬਾਣੀ ਬਾਣਾ ਬਖਸ਼ਿਆ ਰਹਿਤ ਬਖਸ਼ੀ ਸੋ ਇਹ ਉਹ ਦਿਹਾੜੇ ਨੇ ਜਿਹੜੇ ਸਾਨੂੰ ਆਪਣੇ ਧਰਮ ਦੇ ਪ੍ਰਤੀ ਜਿਹੜਾ ਵਿਸ਼ਵਾਸ ਔਰ ਮਰਯਾਦਾ ਔਰ ਸਾਡੇ ਖਾਲਸਾ ਧਰਮ ਦੀ ਕੀਮਤ ਕੀ ਹੈ ਇਸ ਤੋਂ ਵੱਡਾ ਸਾਡੇ ਲਈ ਮੈਨੂੰ ਲੱਗਦਾ ਕੋਈ ਸਿੱਖਿਆ ਵਾਲੇ ਦਿਹਾੜੇ ਨਹੀਂ ਹੈਗੇ ਸੋ ਅਸੀਂ ਸਾਧ ਸੰਗਤਾਂ ਨੂੰ ਇਹ ਅਪੀਲ ਕਰਦੇ ਆਂ ਕਿ ਬੜੇ ਜਾਬਤੇ ਦੇ ਵਿੱਚ ਰਹਿ ਕੇ ਬੜੇ ਪ੍ਰੇਮ ਸਹਿਤ ਕਿਉਂਕਿ ਇਹ ਸਾਰੇ ਹੋਏ ਅਕਤਰ ਮਿਲਹੁ ਮੇਰੇ ਭਾਈ ਦੋਦਾ ਦੁਰਪੁਰ ਹੋ ਲਗ ਲਾਏ ਤੋ ਅਸੀਂ ਆਪਣੀਆਂ ਇਸ ਵਕਤ ਅਸੀਂ ਸਮੁੱਚੇ ਰੂਪ ਦੇ ਵਿੱਚ ਸਾਰੇ ਪ੍ਰਬੰਧ ਵੱਲੋਂ ਤੇ 10 ਦੇ ਨਾਲ ਸਰਦਾਰ ਜਗਦੀਪ ਸਿੰਘ ਟੀਮਾ ਜੀ ਜੋ ਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਰਣਜੀਤ ਸਿੰਘ ਜੀ ਟੀਮਾ ਸਾਹਿਬ ਜੋ ਕਿ ਸ਼੍ਰੋਮਿਕ ਕੁਆਲਟੀ ਮੈਂਬਰ ਹਲਕਾ ਬਿਸਕਾੜਾ ਤੇ ਉਹਨਾਂ ਬਜ਼ੁਰਗਾਂ ਵੱਲੋਂ ਤੇ ਸਰਦਾਰ ਕੰਗ ਸਾਹਿਬ ਜੋ ਕਿ ਸਾਡੇ ਪੁਰਕਰ ਦੇ ਬਲਿਕਟ ਸਾਹਿਬ ਦੇ ਮੈਨੇਜਰ ਨੇ ਗਿਆਨੀ ਅਤਰ ਸਿੰਘ ਜੀ ਗਿਆਨੀ ਗੁਰਪ੍ਰੀਤ ਸਿੰਘ ਗਿਆਨੀ ਅਜਮੇਰ ਸਿੰਘ ਸਾਰੇ ਇਹ ਨਹੀਂ ਸੋ ਅੱਜ ਇਹ ਜਿਹੜਾ ਲੰਗਰਾਂ ਦੇ ਪ੍ਰਬੰਧ ਤੋ ਬਹੁਤ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਨੇ ਕਰ ਰਹੀਆਂ ਨੇ ਤੋ ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਪ੍ਰਬੰਧ ਵੱਲੋਂ ਅਪੀਲ ਕਰਦੇ ਆਂ ਕਿ ਆਪਾਂ ਬਿਨਾਂ ਕਿਸੇ ਨੂੰ ਧੱਕਾ ਮਾਰੇ ਬਿਨਾਂ ਕਿਉਂਕਿ ਜਿਹੜਾ ਮੱਥਾ ਨਮਸਕਾਰ ਕਰਨੀਆਂ ਉਹਦੇ ਵਿੱਚ ਆਪਣੀ ਮਰਜ਼ਾਦਾ ਦਾ ਵੀ ਖਿਆਲ ਰੱਖਦੇ ਹੋਏ ਤੇ ਪ੍ਰੇਮ ਦੇ ਨਾਲ ਆਪਣੇ ਫਲਸਫੇ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਤਨ ਤਨ ਬਾਬਾ ਜੋਰਾਵਰ ਸਿੰਘ ਸਾਹਿਬ ਤਨ ਤਨ ਬਾਬਾ ਫਤਿਹ ਸਿੰਘ ਸਾਹਿਬ ਤਨ ਤਨ ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦਾਂ ਦਾ ਇਹ ਉਹ ਸਥਾਨ ਹੈ ਬੜਾ ਦਰ ਪੜਾ ਜੇ ਆਪਾਂ ਛੇਪੋ ਤੋਂ ਗੱਲ ਕਰੀਏ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਖੀਰਲਾ ਪੜਾ ਹੈ ਜਿਵੇਂ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾ ਖੜੇ ਲੋਟ ਵਿਛਾ ਕਰਕੇ ਇਸ ਸਥਾਨ ਨੂੰ ਦੁਨੀਆ ਦੇ ਸਭ ਤੋਂ ਮਹਿੰਗੇ ਮੁੱਲ ਖਰੀਦਿਆ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਗੁਰਦੁਆਰਾ ਜੋਤੀਸਰੂਪ ਸਾਹਿਬ ਜੀ ਦਾ ਜੋ ਪਾਵਨ ਸਥਾਨ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਸਭ ਤੋਂ ਕੀਮਤੀ ਸਥਾਨ ਹੈ ਇਹਨਾਂ ਸਥਾਨਾਂ ਤੇ ਹਰ ਸਾਲ 10 11 12 13 ਤੇ 14 ਨੂੰ ਇਹਨਾਂ ਦਿਨਾਂ ਚ ਸ਼ਹੀਦੀ ਸ਼ਬਾ ਦਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਪੰਥ ਸਰਦਾਪੂਰਵਕ ਸੋ ਸਾਰੀਆਂ ਸੰਗਤਾਂ ਮਨਾਉਂਦੀਆਂ ਨੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਰਦੁਆਰਾ ਜੋਤੀਸਰੂਪ ਸਾਹਿਬ ਸਵੇਰਿਆਂ 7 ਵਜੇ ਪ੍ਰਾਰੰਭ ਹੋਏ ਨੇ ਜਿਨ੍ਹਾਂ ਦੇ ਕੱਲ ਨੂੰ 7 ਵਜੇ ਮੱਧ ਪਰਸੋਂ ਨੂੰ 5:30 ਵਜੇ ਸੋ ਅਖੰਡ ਪਾਠ ਸਹਿਬਾਂ ਦੇ ਭੋਗ ਦੇ ਸ਼ਲੋਕ ਪ੍ਰਾਰੰਭ ਹੋਣਗੇ 6 ਵਜੇ ਕੀਰਤਨ ਹੋਵੇਗਾ 5:30 ਦੇ ਕਰੀਬ ਸਾਰੀ ਸਮਾਪਤੀ ਹੋਵੇਗੀ ਸਮੁੱਚੇ ਖਾਲਸੇ ਪੰਥ ਨੂੰ ਇਹੀ ਬੇਨਤੀ ਹੈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਸਥਾਵਾਂ ਧਾਰਮਿਕ ਰਾਜਨੀਤਿਕ ਸਾਰੇ ਹੀ ਇਹਨਾਂ ਦਿਹਾੜਿਆਂ ਨੂੰ ਨਿਮਨ ਨਮਸਕਾਰਾਂ ਕਰਦੇ ਨੇ ਤੋ ਸਾਰਿਆਂ ਨੂੰ ਇਹ ਬੇਨਤੀ ਹੈ ਪ੍ਰੇਮ ਦੇ ਨਾਲ ਜਿੰਨਿਆਂ ਵੀ ਸੰਗਤਾਂ ਗੁਰਦੁਆਰਾ ਜੋਤੀਸ਼ਰੂਪ ਸਾਹਿਬ ਫਤਿਹਗੜ੍ਹ ਸਾਹਿਬ ਠੰਡਾਪੁਰ ਜੀ ਸਾਹਿਬ ਜਿੱਥੇ-ਜਿੱਥੇ ਵੀ ਸਥਾਨਾਂ ਤੇ ਹਾਜ਼ਰੀਆਂ ਭਰਿਓ ਪ੍ਰੇਮ ਨਾਲ ਹਾਜ਼ਰੀਆਂ ਭਰੀਏ ਜਿੱਥੇ ਵੀ ਆਪਾਂ ਨੂੰ ਲੱਗਦਾ ਬੇ ਇੱਥੇ ਪ੍ਰਬੰਧ ਵਿੱਚ ਕੋਈ ਢਿਲਾਈ ਹੈ ਉੱਥੇ ਆਪ ਵੀ ਕਮਰ ਕੱਸਾ ਕਰਕੇ ਤਿਆਰ ਪਰ ਤਿਆਰ ਹੋ ਕਰਕੇ ਕਿਉਂਕਿ ਸਾਰਿਆਂ ਦਾ ਆਪਣਾ ਕੰਮ ਹੈ ਸ਼ਹੀਦ ਦੀ ਸਭਾ ਸਾਹਿਬ ਜਾਦੇ ਸਾਰਿਆਂ ਦੇ ਨੇ ਸੋ ਪ੍ਰਸ਼ਾਸਨ ਦਾ ਵੀ ਅਸੀਂ ਸਾਥ ਦੇਈਏ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਜੋ ਸੇਵਾਦਾਰ ਨੇ ਉਹਨਾਂ ਦਾ ਵੀ ਸਾਥ ਦਈਏ ਗੁਰੂ ਸਾਹਿਬ ਸਾਰੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਵਨ ਪੰਜਾਬੀ ਟੀਵੀ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ 파르ਸ ਗੌਤਮ ਦੀ ਰਿਪੋਰਟ